ਕੰਪੜਾ ਬੜਾ ਸੀਰੀਅਸ ਗੱਲ ਕਰਨਾ ਬੁੱਢੋਆਂ ਆਪਾਂ ਨੂੰ ਹੱਲ ਕਰਨਾ ਬੋ ਕੋਈ ਨਾ ਕੋਈ ਆਪਾਂ ਨੂੰ ਕੱਢਣਾ ਹੋਊਗੀ ਐ ਤਾਂ ਹੀ ਲੋਟ ਆਉਣਾ ਕੀ ਹੋ ਗਿਆ ਯਾਰ ਭਾਈ ਉਹ ਵਧੀਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਉਹ ਕੱਲ੍ਹ ਹੀ ਗੱਲ ਦਾ ਗੁੱਸਾ ਤਾਂ ਨਹੀਂ ਕੀਤਾ ਉਪਰ ਆ ਗੁੱਸਾ ਦਾ ਕਰਨ ਨਹੀਂ ਆ ਤੂੰ ਤਾਂ ਬੜਾ ਕੁਝ ਬੋਲਿਆ ਯਾਰ ਉਹ ਬਾਈ ਯਾਰ ਗੁੱਸਾ ਨਾ ਕਰਿਆ ਤਿੰਗਾ ਯਾਰ ਮੈਂ ਗਰੀਬ ਬੰਦਾ ਯਾਰ ਮੈਂ ਕਰਦਾ ਮਨ ਉਹਨੇ ਕਿਹਾ ਸੀ ਯਾਰ ਉਹ ਤੇਰੇ ਉਹ ਤੇ ਮੁੱਕਰ ਗਿਆ ਉਹਨੇ ਕਿਹਾ ਮੈਨੂੰ ਤੇ ਪਿਓ ਨੇ ਇਹਦੇ ਨੇ ਅਸਾ ਉਹਦੇ ਪਿਓ ਨੇ ਗਿਆ ਜੀ ਕਿਹਾ ਯਾਰ ਮੇਰਾ ਕੀ ਔਕਾਤ ਹੈ ਕਿ ਉਹਨੂੰ ਜਵਾਬ ਦੇ ਨਹੀਂ ਉਹ ਮੈਂ ਵੀ ਕਿ ਤੂੰ ਯਾਰ ਕਿ ਮੈਨੂੰ ਕੀ ਪਤਾ ਲੱਗਿਆ ਮੇਰੀਆਂ ਬੋਲਾਂ ਦਾ ਹੋਰ ਯਾਰ ਮੈਂ ਵੀ ਕਿ ਵਿਆਹ ਇਹ ਗੱਲਾਂ ਤੈਨੂੰ ਕਿੱਥੋਂ ਪਤਾ ਲੱਗੀਆਂ ਐਵੇਂ ਯਾਰ ਮੈਂ ਕਿਹਾ ਬੈ ਆਪਣਾ ਤੇ ਪਿਓ ਨੇ ਸੱਜ ਮੈਨੂੰ ਅੱਛਾ ਇੱਕ ਦਿਨ ਮੇਰੇ ਕੋਲ ਖੁੱਲ ਗਿਆ ਹੋਰ ਫਿਰ ਉਹਦਾ ਕੰਮ ਕਰਿਆ ਹੋਇਆ ਬਈ ਤੇ ਭਾਈ ਯਾਰ ਮੋਟਰ ਛੱਡ ਲੈ ਫਿਰ ਮੈਂ ਉਹਨੂੰ ਬੋਲਿਆ ਤਾਂ ਮੂੰਹ ਉੱਠਾ ਹੀ ਸੀਗਾ ਭਾਈ ਦੇਖ ਲੈ ਯਾਰ ਮਰਜ਼ੀ ਤੇਰੀ ਯਾਰ ਉਹ ਮੈਨੂੰ ਨਾ ਫਿਰ ਬਾਲਟੀਆਂ ਰਮਾਉਣੀ ਬਸ ਸਬਜ਼ੀ ਯਾਰ ਸਬਜ਼ੀ ਅੱਧਾ ਕਿਵੇਂ ਕਰੀ ਉਹਰੇ ਉਹ ਸੜਾ ਦੇ ਯਾਰ ਉਹ ਬਾਈ ਕਹਿ ਦੇ ਮਾੜਾ ਐ ਨਹੀਂ ਉਹ ਚੱਲ ਉਹਦੇ ਨੂੰ ਮੋਟੇ ਥੋੜੇ ਬਣ ਚੱਲੀ ਆ ਨੱਕਾ ਬਦਲ ਲਾ ਪੰਜ ਦਾ ਕਰ ਲਾ ਬਾਣੀ ਠੀਕ ਆ ਬਈ ਚੰਗਾ ਚੱਲ ਚੰਗਾ ਬਾਈ ਕਿਸੇ ਗਾਹ ਗੁੱਸਾ ਨਾ ਕਰਾ ਦੇ ਕੋਈ ਨਾ ਕੋਈ ਨਾ ਚੰਗਾ ਚੰਗਾ ਉਹ ਸੀਰੀਆ ਲੱਗਦਾ ਤਾਂ ਨਰਮ ਹੀ ਆ ਯਾਰ ਉਹ ਬਾਈ ਨਰਮ ਨਰਮ ਕਾਣੂਗਾ ਮੈਂ ਜਾਣਦਾ ਇਹਨੂੰ ਉਹਨੇ ਨਾ ਫੁਕਰੇ ਜੱਟ ਨੇ ਕਹਤਾ ਹੋਵੇ ਇਹਨੂੰ ਤੇ ਉਹ ਕਿੱਥੇ ਕਿਸੇ ਨੂੰ ਕੁਝ ਕਹਿੰਦਾ ਤਾਂ ਫੁਕਰਾ ਦਾ ਹਰੇਕ ਨੂੰ ਹਾਂ ਕਰ ਦਿੰਦਾ ਯਾਰ ਜੀ ਆਹ ਕਹਿੰਦਾ ਗਰੀਬ ਬੰਦਾ ਆ ਨਰਮਾ ਬਈ ਗੁੱਸਾ ਤਾਂ ਨਹੀਂ ਕਰਦੇ ਯਾਰ ਤੈਨੂੰ ਐਵੇਂ ਬਹਿਮ ਆਗਾ ਇਹ ਮੈਨੂੰ ਪਤਾ ਦਾ ਅੱਛਾ ਜੀ ਉਹ ਮੈਂ ਨਾ ਬਾਹ ਪਿਆ ਰਿਹਾ ਇਹਦਾ ਮੇਰੇ ਕੋਲ ਹੀ ਆਸੀ ਮੈਂ ਹੀ ਰਖਵਾਇਆ ਤੇਰੀ ਇਹ ਅੱਛਾ ਹੋਰ ਮੇਰੇ ਕੋਲ ਅੱਜ ਕੰਮ ਨੂੰ ਪਹਿਲਾ ਇਹ ਹੁਣ ਫਿਰ ਆਪਾਂ ਤੇ ਇੱਕ ਸਕੀਮ ਨਾ ਪਾਜੀ ਦੱਸ ਕੋਈ ਹੈਗੀ ਨਾ ਸਕੀਮ ਹੋਏ ਐ ਕਰ ਹਾਂ ਮੇਰੇ ਵਾਲੇ ਕਿਲੇ ਚ ਪਾਣੀ ਛੜ ਦਾਂ ਨੇ ਉਹ ਤੇ ਕਣਕ ਮੈਂ ਬੀਜਾਂਗਾ ਉਹ ਜਾਮ ਇੰਨਾ ਤੇ ਲਾਰਾ ਕੁਝ ਨਹੀਂ ਹੁੰਦਾ ਕਹਾਂਗੇ ਵੀ ਇੰਨਾ ਨੇ ਪਾਣੀ ਨਾ ਭਰਤੀ ਆ ਉਹ ਤਾਂ ਪਲਾਨ ਤੇਰਾ ਲੋਟ ਆ ਉਹ ਕੰਜਰ ਦੇ ਤੇਰੀ ਕਣਕ ਲੇਟ ਹੋ ਜੂਗੀ ਉਹ ਕੁਝ ਨਹੀਂ ਹੁੰਦਾ ਜੇ ਲੇਟ ਹੋ ਜੂਗੀ ਤਾਂ ਜੈਨਾ ਬੱਟ ਪਰੇ ਪਰ ਹਾਂ ਐ ਕਰਦੇ ਆ ਹਾਂ ਆਪਾਂ ਐ ਕਰਦੇ ਨੱਕਾ ਵੜ ਦਿੰਨੇ ਆ ਨੱਕਾ ਵੜ ਦਾਂ ਨੇ ਉਹ ਤੇਰਾ ਬਾਹ ਨਕਮਾ ਤੇਗਾ ਨਾਲ ਔਰ ਹੁਣ ਇਤੇ ਆਪਾਂ ਉਹਨੂੰ ਕਹਿ ਦਾਂਗੇ ਭਾਈ ਤੁਸੀਂ ਭਰਿਆ ਸਾਡਾ ਹਾਂ ਭਾਈ ਦੇ ਸਿਰ ਲਾ ਦਾਂਗੇ ਲੱਕੇ ਕੋਲੇ ਵਾਜਾਂਗੇ ਸਾਰਾ ਪਾਹਣ ਦੇ ਸਿਰ ਲਾ ਕੇ ਹਾਂ ਸਕੀਮ ਲਾ ਜਾਾਂਗੇ ਚਲ ਆਏ ਕਰਦੇ ਆਪਾਂ ਦੇਖ ਲੈਣੇ ਪਾਣੀ ਵੱਡ ਲੈਂਦੇ ਪਾਣੀ ਦੇ ਪੈਣ ਲੱਗ ਗਿਆ ਹਾਂ ਧਰਕ ਪੈਣ ਲੱਗ ਗਿਆ ਧਰਕਨੇ ਆਪਾਂ ਡੰਡਾ ਖੋਹ ਜਾਾਂਗੇ ਬੱਟਲ ਵਿੱਚ ਦੀ ਛੱਲੇ ਦੀ ਹਣਾ ਕਹੀ ਨਾ ਨੱਕੀ ਕਰ ਦਾਂਗੇ ਕੁੰਚੇ ਦਾ ਕਹੀ ਨਾ ਕਿਉ ਕਰਾਂਗੇ ਬੱਟਾ ਡੰਡਾ ਖੋਏ ਆਪੀ ਬੱਟਲੂ ਪਾਣੀ ਹਾਂ ਪਾਣੀ ਆਪਾਂ ਵਾਹ ਨਾਲ ਚੱਲ ਮੇਰਾ ਆ ਜਾ ਅਰੇ ਮਗਰੀ ਚੱਲਦੇ ਆਪਾਂ ਚੱਲ ਇਹਨੂੰ ਪਤਾ ਵੀ ਨਾ ਲੱਗੇ ਧਿਆਨ ਨਾਲ ਮੜਾ ਜਾ ਪਤਾ ਤਾਂ ਇਹ ਅਕੋਈ ਜਿਹੜੇ ਕੱਟੀ ਜਾਂਦੀ ਐ ਸੜੀ ਕਿੱਧਰ ਹੋਇਆ ਯਾਰ ਅੱਜ ਉਹ ਉਹ ਠੀਕ ਆ ਬਾਈ ਉਹ ਕੀ ਕਰੀ ਜਾਂਦਾ ਤੂੰ ਕਿੱਥੇ ਰਹਿਣ ਲੱਗ ਗਿਆ ਹੋਣਾ ਉਹ ਮੈਂ ਤਾਂ ਇੱਥੇ ਸਬਜ਼ੀ ਨੂੰ ਪਾਣੀ ਛੱਡਿਆ ਉਹ ਬਾਈ ਬਣ ਕੇ ਇੱਧਰ ਵਾਜ ਅੱਗ ਤੇ ਨਾ ਬਾਈ ਜੀ ਮੈਂ ਦੱਸਣੀ ਮਰਵਾ ਤੇ ਸੀ ਹੋਰ ਯਾਰ ਉਹ ਬਾਈ ਮੜਾ ਥਾਂ ਖੜਾ ਵੀ ਦੇਖ ਲਿਆ ਕਰ ਕੋਈ ਝੁੰਬੀ ਆ ਅੱਗ ਨਾਲ ਲਾਦੀ ਉਹ ਯਾਰ ਐਡਾ ਕਮਲਾ ਤੇ ਨਹੀਂ ਮੈਂ ਤੇਰਾ ਨਹੀਂ ਮਿਟਾ ਦਾਂਦਾ ਤੋ ਲੈਣਾ ਨਹੀਂ ਕੁਸਬਾਨਾ ਵੱਡੀ ਟੈਂਕੀ ਲਿਆ ਟੈਂਕੀ ਕੀ ਗੱਲ ਯਾਰ ਉਹ ਦਿੱਟਮਾੜੀ ਵਾਲੀ ਆ ਛੋੜੇ ਵਰਗਾ ਸਮਾਨ ਦਾ ਕਿਸੇ ਤਾਂ ਬਣਦਾ ਨਹੀਂ ਮੀਡਮਾਰਡ ਹੋ ਗਈ ਯਾਰ ਵਾਲੀ ਆ ਹਾਂ ਹਾ ਯਾਰ ਆਹੋ ਬਾਈ ਉਹਦਾ ਕਹੇ 10 ਰੁਪਏ ਹੋਰ ਚੱਕ ਦੋ ਪਰ ਸਮਾਨ ਨਾ ਮੁੱਕਣ ਦੇਵਦਾ ਐਂ ਗਾਇਆ ਬਾਈ ਫਿਰ ਆਪਾਂ ਹੁਣ ਮੁੱਕਣ ਵੀ ਨਹੀਂ ਦਿੰਦੇ ਫਿਰ ਉਹ ਤਾਂ ਕਦੇ ਚਾਹੇ ਪੈਸੇ ਜਿੰਨੇ ਮਰਜ਼ੀ ਯਾਰ ਅੱਛਾ ਯਾਰ ਹੋਰ ਉਹ 1 ਮਿੰਟ ਮੈਂ ਬੋਤਲ ਵਾ ਲੈਣਾ ਇੱਕ ਦੋ ਮੈਨੂੰ ਵੀ ਦੇ ਸਮਾਨ ਦਿਆ ਕੋਈ ਗੱਲ ਨਹੀਂ ਰੈਕਸ਼ਨ ਵਾਲਾ ਚਲ ਮੈਂ ਮੜਾ ਗੇੜਾ ਮਾਰਾ ਕਿਤੇ ਯਾਰ ਉਹ ਕਣ ਕਣ ਖਣਾ ਭਰਦਾਂਗੇ ਠੂਏ ਦੀ ਕੋਈ ਗੱਲ ਨਹੀਂ ਆਇਆ ਜਾਇਆ ਜਾਇਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਰੀ ਆ ਮੈਂ ਯਾਰ ਮਾੜੇ ਜ਼ਿਮੀਂਦਾਰ ਦੀ ਵੀ ਖੇਤੀ ਕਰਨ ਦੀ ਰਹੀ ਨਹੀਂ ਹਣਾ ਹਣ ਸੁਪਰ ਸੀਟਰ ਕਿਸੇ ਦਾ ਮੰਗਣਾ ਮੈਂ ਦਾ ਟਰੈਕਟਰ ਕਿਸੇ ਦਾ ਮੰਗਣਾ ਪੈਂਦਾ ਮਾੜੇ ਬੰਦੇ ਦੇ ਤਾਂ ਕੁ ਘਰੇ ਪੈ ਨਾ ਦਿਹਾੜੀਆਂ ਵੀ ਨਹੀਂ ਆਉਂਦਾ ਲੈ ਹੁਣ ਇਹਦਾ ਟਰੈਕਟਰ ਆਏ ਨੂੰ ਪੁੱਛਿਆ ਸੀਗਾ ਲੈ ਫੋਨ ਲਾ ਕੇ ਪੁੱਵਦਾ ਯਾਰ ਆਉਂਦਾ ਕਿ ਨਾ ਉਹ ਬਾਹਰ ਹੋਟੀਆਂ ਉਹ ਕੀ ਆਲਾ ਚਲਾ ਵਧੀਆ ਤੂੰ ਸੁਣਾ ਉਹ ਠੀਕ ਆ ਵਧੀਆ ਕੀ ਨਾ ਫੋਨ ਗੱਲਾਂ ਮਾਰੀ ਉਹਨਾਂ ਟਰੈਕਟਰ ਆਏ ਨੂੰ ਲਾਉਂਦਾ ਸੀ ਯਾਰ ਉਹ ਮੈਂ ਲੱਖੇ ਦਾ ਪੁੱਛਿਆ ਸੀਗਾ ਸੁਪਰ ਹੀਟਰ ਹਾਂ ਸੁਪਰ ਸੀਟਰ ਹਾਂ ਓਏ ਉਹ ਤੋਂ ਕੀ ਕਰਾਉਣਾ ਤਾਂ ਹੈ ਉਹ ਯਾਰ ਕਣਕ ਬੀਜਣੀ ਹੈ ਉੱਕੜ ਕੇ ਕਿਵੇਂ ਬੀਜੀਆਂ ਗਿੱਲੇ ਦੇ ਬੀਜੀਆਂ ਕੱਲ ਦਾ ਭਰਿਆ ਬਾਂਦਰ ਕਣਕ ਦਾ ਕੱਲ ਕਰੋ ਵਰਤਾ ਉਹ ਪਾਣੀ ਤੋੜ ਕੇ ਆਪਾਂ ਗੱਲ ਚਾਹ ਨਹੀਂ ਤੇਰੇ ਉਹ ਮਨਾ ਭੁੱਲ ਗਿਆ ਯਾਰ ਤੂੰ ਜਾ ਓਏ ਤੇਰੇ ਉਹ ਯਾਰ ਪਾਣੀ ਕਿਰੋਂ ਪਾਇਆ ਯਾਰ ਆਪਾਂ ਉਹ ਜਦੋਂ ਆਪਾਂ ਕੋਲ ਇਹਦਾ ਪਾਲੀ ਆਈ ਸੀ ਲੱਖੇ ਦਾ ਅੱਛਾ ਅੱਛਾ ਉਦੋਂ ਮੈਂ ਤਾਂ ਯਾਰ ਭੁੱਲ ਗਿਆ ਯਾਰ ਤੈਨੂੰ ਹੀ ਭਾਈਆਂ ਦਾ ਆਤੀ ਸੀ ਮੈਨੂੰ ਵੀ ਬਾਅਦ ਬਸ ਬੋਲਿਆ ਸੀਗਾ ਫਰੀ ਜਦਾ ਫਰੀ ਆ ਹਾਂ ਐਂ ਕਰਦੇ ਆ ਫਿਰ ਆਪਰੇ ਪਿਓ ਕੁੰਗ ਲੰਬਾ ਨਾ ਦੇ ਕੇ ਕੀ ਆ ਗਈ ਆ ਗਈ ਸਾਰੀ ਹਾਂ ਹੁਣ ਆ ਗਈ ਬਈ ਆਪਾਂ ਸਕੀਮ ਨਹੀਂ ਸੀਗੀ ਹਾਂ ਹਾਂ ਹੁਣ ਚਾਹ ਆ ਗਈ ਮੈਂ ਭੁੱਲ ਗਿਆ ਯਾਰ ਓਏ ਮੜਾ ਕਾਡਾ ਰਹੀਂ ਕਿਤੇ ਪੋਲਾ ਪੈ ਜਾਂਦਾ ਪੂਹ ਸਾਹਮਣੇ ਪੋਲਾ ਨਹੀਂ ਪੈਦਾ ਮੈਂ ਕੋਈ ਮੇਰਾ ਤਾਂ ਮੜਾ ਕਣਕ ਬੀਜਣੀ ਮੇਰਾ ਸਾਰਾ ਬਾਹਣ ਪਰ ਤਸਵੀਰਵਾ ਕੇ ਯਾਰ ਓਏ ਉਹਦਾ ਬੜਾ ਪੈੜਾਗਾ ਕਿਤੇ ਪੋਲਾ ਪੈ ਜਾਂਦਾ ਲੱਗਿਆ ਬੋਲਣਾ ਹੁਣ ਆ ਗਿਆ ਨੀ ਵੀ ਪਾਈ ਖੜ ਜਾਈ ਇੱਕ ਤਾਨ ਕੇ ਖੜਾਂਗੇ ਮੈਂ ਜਮਾ ਨਹੀਂ ਖੜਦਾ ਪੂਲਾ ਲੜੂਗਾ ਯਾਰ ਇਹ ਗੱਲ ਹੈ ਕੋਈ ਯਾਰ ਉਹ ਤਾਂ ਕਰ ਲੈ ਗੱਲ ਓਏ ਫੋੜਦੇ ਨਹੀਂ ਕੋਈ ਗੱਲਬਾਤ ਹੋਈ ਲੱਖਣ ਨਾਲ ਓਏ ਉਹ ਦੁਆਦਰੀ ਉਹ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਹੋਈ ਮੇਰੀ ਉਹਦੇ ਨਾਲ ਮੈਂ ਤਾਂ ਕਹਿਣਾ ਸੀ ਸੁਪਰਹੀਟਰ ਲੈ ਜੀ ਯਾਰ ਅੱਛਾ ਲੈ ਜੀ ਐਂ ਐਂ ਕਹਤਾ ਹੀ ਉਹ ਕਿਹਾ ਦਿੰਦਾ ਤਾਂ ਸੁਪਰਹੀਟਰ ਤਾਂ ਮੈਂ ਮੰਗਣਗਾ ਵਿੱਚ ਤੈਨੂੰ ਗਾਉਂਦੀਆਂ ਦੀ ਦੋਨੇ ਅੱਛਾ ਜੀ ਉਹ ਆਪਾਂ ਠੂਆਂ ਆ ਜਦ ਕੈਂ ਚੱਲੀਏ ਕਿ ਉਹਰਾਪਰਾ ਬਾਜਣਾ ਬੁੜਾ ਆ ਕਰੋ ਉਹ ਯਾਰ ਮੋਟਰਸਾਈਕਲ ਤੇ ਚੱਲੀਏ ਕਿ ਤੁਰਕੀ ਤੇ ਚਲੀਏ ਘਰ ਵੀ ਬਾਲੀ ਦੂਰ ਆ ਯਾਰ ਉਹਦਾ ਮੈਂ ਕਹਣਾ ਮੋਟਰਸਾਈਕਲ ਪਰ ਬੜਾ ਕਰੋ ਲਿਆਵਾਂਗੇ ਫੇਰ ਆਪਾਂ ਚੜਾਂਗੇ ਆਪਾਂ ਤੁਰਕੀ ਬਾ ਚੱਲਦੇ ਹੁਣ ਪਹੁੰਚ ਜਾ ਕਿੱਡੀ ਕਿ ਦੂਰ ਆ ਯਾਰ ਆ ਖੜਾਗਾ ਚੱਲ ਫੇਰ ਆ ਜਾ ਹੋ ਚੱਲੀ ਆ ਜਾ ਉਹ ਕੜ ਰਹੀ ਦੜ ਉਹ ਕਾਰੋ ਥਾਣੀ ਜੇ ਬੈਠਾ ਰਹੇਗਾ ਆਪਾਂ ਨੂੰ ਕੋਈ ਫੈਰਾ ਪਾਈ ਫੈਸਲਾ ਕਰ ਲਾਂਗੇ ਉਹਨਾਂ ਨਾਲ ਯਾਰ ਉਹ ਗੱਲ ਤੇ ਤੇਰੀ ਵੀ ਅਕਲ ਮੁੰਦੀ ਦੀ ਆ ਹੋਰ ਹੁਣ ਆਪਾਂ ਪੈਸੇ ਲਵਾ ਕੇ ਉਹਨਾਂ ਤੋਂ ਹਾਂ ਹਾਂ ਚੱਲ ਚੱਲ ਚੱਲੀਏ ਫਿਰ ਚੱਲ ਟਾਈਮ ਨਾਲ ਆ ਜਨ ਗਿਆ ਉਹ ਚੈਲਾ ਜਿਵੇਂ ਤੈਂ ਦੱਸਿਆ ਨਾ ਵੀ ਮੇਰੇ ਬਾਰੇ ਪੁੱਠਾ ਸਿੱਧਾ ਬੋਲਦਾ ਸੀ ਮੇਰੇ ਮਨ 'ਚ ਬਹੁਤ ਆਗਾ ਮੈਨੂੰ ਆਈ ਸੀ ਵੀ ਇਹਦਾ ਸਿਰ ਪਾਰ ਦੇ ਕਹਾੜੀ ਨਾਲ ਮੈਂ ਅੱਛਾ ਯਾਰ ਹੋਰ ਹੁਣ ਹੋਰ ਕਰ ਵੀ ਕੀ ਸਕਦੇ ਹੁਣ ਆਪਾਂ ਹੋਰ ਇੱਕ ਗੱਲ ਹੋਰ ਯਾਰ ਹਾਂ ਪੰਜ ਤੋਂ ਉਹੀ ਤਾਂ ਅੱਧਾ ਗੱਲਾ ਬਾਹਣ ਦਾ ਜੀ ਆਪਣੇ ਕੋਲੇ ਹਾਂ ਤੇ ਭੈਣ ਤੋ ਉਹੀ ਪਰਮਾਤ ਆਪਾਂ ਮੈਂ ਕਣਕ ਲੇਟ ਹੋ ਜੂ ਪਹਿਲਾ ਗੱਠਾਂ ਵਾਲਿਆਂ ਨੇ ਭੈਣਾਂ ਨੂੰ ਬਲੇਟ ਕਰਾਤੀ ਆਪਣੀ ਗੱਠਾਂ ਹੀ ਚੱਕਣਾ ਟਾਈਮ ਸਰਤੇ ਓਏ ਹੁਣ ਕੀ ਫਾਇਦਾ ਆਪਾਂ ਸਟਾਈਜ ਦਾ ਹੁਣ ਜਿਹੜਾ ਹੋਣਾ ਸੀ ਤੋ ਹੋ ਗਿਆ ਉਹ ਤਾਂ ਠੀਕ ਆ ਹੁਣ ਆਈ ਨਹੀਂ ਕਣਕ ਵੀ ਲੇਟ ਹੋ ਜੂ ਹੁਣ ਆਪਣੀ ਬੀਜਣੀ ਓਟਾਂ ਇਸ ਨਾਲ ਲੈ ਨਾ ਇਹ ਤਾਂ ਪਤਾ ਲਵਾ ਗੱਲਾ ਬਹਣ ਦਾ ਵੇਲਾ ਅੱਛਾ ਠੀਕ ਆ ਨਾ ਅੱਧਾ ਗੱਲਾ ਲਵਾ ਗਾ ਬਹਣ ਦਾ ਵੇਲਾ ਤੋ ਠੀਕ ਹੈ ਨਾ ਇਹ ਲਵਾ ਗਾ ਠੇਕਾ ਅੱਡ ਇਹ ਸਾਰੀ ਗੱਲ ਤੂੰ ਕਰੀ ਉਸੇ ਨਾਲ ਮੈਂ ਨਹੀਂ ਤੂੰ ਉਗਰੀ ਬਾਣ ਤੇ ਆਇਆ ਮੈਂ ਚੱਗਾ ਲੂੰਗਾ ਲਗਾਦਾ ਜਵੇਰ ਬਾਪਾ ਦੀ ਹੱਕਾ ਪਈਦਾ ਹਾਂ ਇੰਨਾ ਕਰ ਦੂਗਾ ਹਾਂ ਕਦੇ ਯਾਰ ਗਰੀਬ ਬੰਦਾ ਛੇੜ ਕੋਲੀ ਦਿੱਤਾ ਕਿਲਾ ਬਾਹਰ ਕਣਕ ਖਾਨ ਨੂੰ ਹੈ ਨਹੀਂ ਦਾ ਚਾਰ ਦਾਣੇ ਕਦੇ ਇਹ ਗੱਲ ਸੁਣ ਲੈ ਦਿਲ ਕਾੜਾ ਰੱਖਿਆ ਦਾ ਪੂਰਾ ਪੂਰਾ ਕਾੜਾ ਤਾਂ ਰੱਖੂ ਦਿਲ ਛੱਡੀ ਨਾ ਜਮੀਨ ਨਹੀਂ ਛੱਡਦਾ ਤੇਰਾ ਚੱਲ ਜਦੋਂ ਹੋਈ ਦਰੀ ਨਾ ਬੈਠਾ ਚਾਚਾ ਦੋ ਤੂੰ ਤਾਂ ਕੀ ਕਹਿੰਦੀ ਅੱਪਰ ਸਸਰੀਕਾਰ ਚਾਹੀ ਸਸਰੀਕਾਰ ਤਾਂ ਸਸਰੀਕਾਰ ਕਿਵੇਂ ਆਇਓ ਸ਼ੇਰ ਪਕਿਆ ਲਾਂਬਾ ਲੈ ਕੇ ਜਾ ਤੁਸੀਂ ਕਿਤੇ ਕੋਲੇ ਕਾਹਦਾ ਲਾਂਬਾ ਓਏ ਉਹਨਾ ਚਾਚਾ ਜੀ ਨੇ ਅੱਜ ਨਾ ਦੱਕਲਾ ਪਾ ਥੋੜੇ ਸੀਰੀ ਨੇ ਕਣੀ ਹਾਲੇ ਘਰ ਕੁਝ ਨਹੀਂ ਪਈ ਸਾਡੇ ਸੀਰੀ ਨੇ ਕਿਹੜੇ ਲੁੱਟ ਪਰ ਤੁਹਾਡਾ ਅੱਧਾ ਗੱਲਾ ਸੱਤਾ ਮੇਰਾ ਗਰੀਬ ਬੰਦਾ ਅੱਧਾ ਗੱਲਾ ਮੇਰੇ ਕੋਲ ਬਾਣਦਾ ਸੀ ਕਾਹਦੇ ਨਾਲ ਭਰਤੀ ਕਣਕ ਥੋੜੀ ਕੁਛ ਨਹੀਂ ਹੁੰਦਾ ਯਾਰਾ ਉਹ ਚਾਚਾ ਪਾਣੀ ਨਾਲ ਭਰਤੀ ਪਾਣੀ ਨਾਲ ਕਾਦੀ ਮੋਟਰ ਕਿਹਦੀ ਛੱਡੀ ਸੀ ਛੈਲਾ ਦੇ ਮੁੰਡੇ ਦੀ ਮੋਟਰ ਛੱਡੀ ਛੋਟੇ ਸੀਰੀ ਨੇ ਮੇਰਾ ਬਾਣਦਾ ਅੱਧਾ ਗੱਲਾ ਭਰਤਾ ਉਹ ਸਾਡਾ ਸੀਰੀ ਨਹੀਂ ਹੈਗਾ ਭਾਈ ਜਵਾਕ ਆ ਉਹ ਨਿਕਾ ਜਾਂ ਪਾਲਿਆ ਮੇ ਦਾ ਮੁੰਡਾ ਹੈ ਮੇਰਾ ਉਹ ਸੀਰੀ ਨਾ ਸਮਝ ਤੂੰ ਮੁੰਡਾ ਆਪਣਾ ਸੀਰੀ ਹੈ ਤੇਰੇ ਅੱਧੇ ਕਿਲੇ ਦਾ ਨੁਕਸਾਨ ਕਰਤਾ ਉਹਨੇ ਤੇਰੇ ਅੱਧੇ ਕਿਲੇ ਦਾ ਕਰਤਾ ਨੁਕਸਾਨ ਤੇਰੇ ਦਾ ਉਹੀ ਅੱਧਾ ਕਿਲਾ ਮੇਰੇ ਕੋਲੇ ਕੜਕ ਨੂਗਾ ਉਹੀ ਪਾਣੀ ਨਾ ਭਰਤ ਹੁਣ ਮੈਂ ਦੱਸ ਕੀ ਕਰਾਂ ਹੁਣ ਫਿਰ ਅਸੀਂ ਦੱਸ ਕੀ ਕਰੀਏ ਉਹ ਸੁਪਰ ਸੀਟਰ ਵੀ ਛੋਟੇ ਪੁੱਛ ਕੀ ਗਿਆ ਸੀ ਛੋਟੇ ਲੈ ਕੇ ਜਾਣਾ ਸੀ ਮੈਂ ਇਹ ਤੋਂ ਪੁੱਛ ਕੇ ਗਿਆ ਤੂੰ ਛੋਟੇ ਮੁੰਡੇ ਤੋਂ ਪੁੱਛ ਕੇ ਗਿਆ ਸੀਗਾ ਸਾਡਾ ਮੁੰਡਾ ਤਾਂ ਫੁਕਰ ਹੈ ਹਰੇਕ ਨੂੰ ਕਰ ਦਿੰਦਾ ਹਾਂ ਮੈਨੂੰ ਤਾਂ ਕਹਿੰਦਾ ਸੀ ਕਹਿੰਦਾ ਤੇਰਾ ਸਾਰਾ ਕੁਝ ਮਾਪੀ ਬੀਜਬਾਜੀ ਇਹ ਸਾਰਾ ਕੁਝ ਕਰਕੇ ਆਉਂਗਾ ਸਾਡੇ ਆਪਦੇ ਪੈਰ ਨੇ ਹਜੇ 17 ਕੱਲੇ ਬੀਜੇ ਨਾਲੇ ਸੋਨੂੰ ਦੇ ਦੀਏ ਦੇ ਕੱਲੇ ਨੂੰ ਪਰਸੀਡਰ ਹੁਣ ਮੇਰਾ ਕੀ ਕਰਕੇ ਦੋ ਮੈਂ ਕੀ ਕਰਾਂ ਗਰੀਬ ਬੰਦਾ ਮੈਂ ਕਿੱਧਰ ਜਾਵਾਂ ਹੁਣ ਅਸੀਂ ਕੀ ਹੱਲ ਕਰੀਏ ਹੁਣ ਤੇਰਾ ਹੁਣ ਮੈਨੂੰ ਨਹੀਂ ਪਤਾ ਦੇ ਦੇਾਂਗੇ ਤੈਨੂੰ ਲੈ ਜੀ ਮਣਕਣ ਕਿਥੋਂ ਦੇ ਦੇਾਂਗੇ ਤੈਨੂੰ ਮੈਨੂੰ ਠੇਕਾ ਦੋ ਨਹੀਂ ਓਦੇ ਕੱਲੇ ਦੀ ਕੜਕ ਦੋ ਠੇਕਾ ਨਾ ਤੈਨੂੰ ਕਿਤੇ ਵੱਡੇ ਹੋ ਉਸ ਨੂੰ ਐ ਕਿਵੇਂ ਫਿਰ ਮੈਂ ਥੋੜੀ ਹੋਰ ਹੁੰਦਾ ਕੁਝ ਨਹੀਂ ਹੁੰਦਾ ਜਦ ਆਪਣਾ ਨਕਸਾਰ ਹੋਇਆ ਨਕਸਾਰ ਫਿਰ ਹੁਣ ਇੱਥ ਆਡਾ ਮੋਟਾ ਦਾ ਫੋਗਰਾ ਹਰੇਕ ਨੂੰ 100 ਨੂੰ ਕਰਦਾ ਉਹ ਤਾਂ ਹਾਂ ਆ ਗਏ ਚੱਕ ਕੇ ਇੱਥੇ ਦੇ ਦੇ ਇਹਨਾਂ ਨੂੰ ਨਾਲੇ ਸੁਪਰ ਸੀਟਰ ਇਹਨਾਂ ਨੂੰ ਦੇ ਦੇ ਇਹਨਾਂ ਨੂੰ ਹੁਣ ਆ ਡੀਪੀ ਵੀ ਲੈ ਜਾਓ ਮੈਥੋਂ ਉਹ ਚੈਲਾ ਤੂੰ ਜਮੀਨੀ ਬੋਲਿਆ ਓਏ ਉਹਦਾ ਖੁੰਡ ਦੇਖਾਈ ਗੇ ਛਤਫਟਾ ਕੰਜਰ ਦੇਆ ਡੇਰਾ ਕਿਸੇ ਦਾ ਆਪਣਾ ਭਾਵੇਂ ਰਾਤਾ ਅੱਧਾ ਘੇਰ ਨੁਕਸਾਨ ਕਰਾਤਾ ਸਮਾ ਦੀ ਨੁਕਸਾਨ ਦਾ ਮਾਈਕਰਾਫ ਨੂੰ ਆਪ ਕਰਾਇਆਗਾ ਕਹੀਂ ਕਿਹਾ ਕਰਦਾ ਕਿ ਲੱਦੇ ਵਾਲਾ ਭਰਦਾ ਨਾ ਕਹਿੰਦਾ ਨਾ ਸੀੜੀ ਉਡਾ ਦਾਂਗੇ ਹਾਂ ਸੁਣ ਬਾਈ ਮੇਰੀ ਤੇਰਾ ਆਈਡੀ ਆ ਸੀ ਮੈਂ ਤਾਂ ਉਹਨੂੰ ਕਿਹਾ ਸੀਗਾ ਤੂੰ ਫਿਰ ਕਣਕਾਂ ਵਿੱਚ ਜਿੰਗਾ ਦੂੰਗਾ ਚੱਕਰੀਆਂ ਵਿੱਚ ਨੁਕਸਾਨ ਸੈ ਨੂੰ ਤਿਆਰ ਆ ਉਹ ਹੁਣ ਕਿਵੇਂ ਕਰ ਗਏ ਹੁਣ ਦੱਸ ਕੋਈ ਸਕੀਮ ਉਹ ਉਹ ਤਾਂ ਕਰਦੇ ਹਾਂ ਹਾਲੇ ਨਾਲੇ ਜੇ ਮੈਂ ਬੋਲ ਪਾਂਦਾ ਉਹਦੇ ਮੂਰੇ ਡਾਂਗਾ ਨਾ ਸੰਗ ਕਰ ਦਿੰਦਾ ਆਪਣੀ ਆਏ ਕਿਵੇਂ ਡਾਂਗਾ ਨਾ ਕਰਦਾ ਨਾ ਨੁਕਸਾਨ ਹੋ ਗਿਆ ਆਪਣਾ ਯਾਰ ਕੋਈ ਕੰਜਾ ਜਿਹਾ ਹੁਣ ਤਾਂ ਡੀਬੀ ਬੰਡੀਆਂ ਦਾ ਲੈ ਕੇ ਉਹਨੀਆਂ ਦੇਖ ਲੈ ਬ੍ਰੈਂਡ ਦੇ ਉਹਦਾ ਬੰਤ। ਇਹ ਬੜਾ ਬੇਇਕਾਨ ਨਿਕੋ ਗਿਆ ਟੱਪੇਮੂ ਬੋਲਦਾ। ਨਾ ਆਪਣ ਨਾਲ ਬਾਲੀ ਕੁੱਤੇ ਖਾਣੀ ਹੋਈ। ਮੂਲਮ ਕਾਈ ਫਿਰਦੇ ਹੋ ਕਿਧਰ ਆਏ ਹੋ ਏ। ਪੁੱਛੀਆ ਪਰ ਗੜਾ ਹੱਡਣ ਦਾ ਪੈੜੀ ਹੋਈ ਯਾਰ ਅੱਜ। ਕੀ ਹੋ ਗਿਆ ਓਏ? ਉਹ ਤੇਰਾ ਗਮਾਂਡੀ ਨਹੀਂ ਲੱਕਾ। ਉਹਦੇ ਪੇਉ ਕੋਈ ਲਾਂਬਾ ਲੈ ਕੇ ਜਾਂਦੇ ਸੀ ਜੀ ਦਾ। ਕੀ ਕਰਤਾ ਨਾ ਓਏ? ਉਹ ਇਹ ਅੱਧਾ ਕਿਲਾ ਸੀਗਾ ਜਿਹੜਾ ਭਰਤਾ ਉਹਨੇ ਕਣਕ ਦਾ ਬੀਜ ਨਹੀਂ ਚਨੇ ਜੀ। ਸੋ ਕੋਈ ਬੜਾ ਕਲਾਸਾਣਾ ਯਾਰ ਅੱਜ ਬਾਹਰ ਸੀ। ਹੋਰ ਯਾਰ ਮੈਂ ਗਰੀਬ ਬੰਦਾ। ਅੱਧਾ ਕਿਲਾ ਬਾੜਦਾ ਮੇਰੇ ਕੋਲੇ। ਕੋਈ ਮੇਰਾ ਪਾਣੀ ਦਾ ਭਰਤਾ ਹੁਣ ਮੈਂ ਦਾ ਘਰ ਤੋਂ ਜਾਈ ਜਾਣਾ। ਉਹ ਸਾਨੂੰ ਤਾਂ ਪਰ ਘਟਾਇ ਕਹਾਂਏ ਕੀ ਹੋ ਗਾਇਆ ਨੁਕਸਾਨ ਕਰਿਆ ਨਾਲੇ ਇਹ ਗੁਰੂ ਪੁੱਠਾ ਬੋਲ ਤੁਸੀਂ ਇਹੇ ਕਰੋ ਨਾ ਮੈਂ ਦਾਹਤਾਂ ਤੁਹਾਨੂੰ ਸਕੀਮ ਹੋਏ ਹਾਂ ਨਹੀਂ दारू ਫੜਾ ਦੂੰਗਾ दारू ਯਾਰੀ दारू ਦਾ ਵੇਚਦੇ ਨੇ ਯਾਰ ਇਹ ਤੁਹਾਨੂੰ ਪਤਾ ਨਹੀਂ ਨਾ ਇਹ ਤਾਂ ਉਹ ਵੇਚਦੇ ਨੇ ਮੇਰੇ ਖੇਤ ਇਹਨਾਂ ਦੇ ਇੱਕ ਅੱਧਾ ਢੋਲ ਪਾਈ ਪਿਆ ਹੁੰਦਾ ਉਹ ਸਾਖ ਜਾਂ दारू ਕੱਢ ਕੱਢ ਦਿੰਦਾ ਇਹਨਾਂ ਦਾ ਸੀਰੀਆ ਜਿਹੜਾ ਸਾਰੇ ਪਿੰਡ ਨੂੰ ਪਤਾ ਯਾਰ दारू ਵੇਚਦੇ ਨੇ ਇਹ ਤੁਸੀਂ दारू ਫੜਾ ਦਿਓ ਐਦੂ ਕਹਦੇ ਆ ਕਿ ਮੌਕਾ ਹੋ ਥੋਡੇ ਕੋਲ ਲੈ ਇਹ ਤਾਂ ਗੱਲ ਹੀ ਬਣ ਗਈ ਫਿਰ ਚੱਲ ਆ ਪਤੀਂ ਸੀ ਗੱਲ ਦਾ ਮੈਨੂੰ ਤਾਂ ਆਪ ਨਹੀਂ ਪਤਾ ਸੀ ਵਧੀਆ ਪ੍ਰਗਟ ਮਿਲ ਗਿਆ ਆਪਾਂ ਨੂੰ ਹੋਰ ਹੁਣ ਸਕੀਮ ਲਾ ਦੇ ਕੋਈ ਸਹੀ ਹੁਣ ਤਾਂ ਬਤੇ ਪਾ ਲੈਣੇ ਨੇ ਤਾਰੂ ਖੜਾਉਣੇ ਨੇ ਤਾਰੂ ਖੜਾ ਵਿੱਚ ਜਗ੍ਹਾ ਪਾ ਸਾਨੂੰ ਸੀਰੀ ਜੈਣਾ ਹਾਂ ਵਿੱਚ ਜਿਹੜਾ ਹੋ ਇੱਕ ਦਾ ਹੋਏ ਨਾਲ ਉਹਨੂੰ ਚਕਾਵਾਂ ਵਿੱਚ ਜਿਹੜਾ ਵਾਇਰ ਜੇ ਦਾ ਨਾ ਤਾਂ ਵਿੱਚ ਹਾਂ ਵਿੱਚ ਇਹਦਾ ਤਾਂ ਰੰਗ ਉੱਤ ਰੰਗ ਹੀ ਲਾਉਣਾ ਹੋਰ ਇਹਦਾ ਮੇਨ ਇਹਨਾਂ ਨੂੰ ਫੜਾਉਣੀ ਫੜਾਉਣਾਗਾ ਆਪਣੇ ਜਿਹੜੇ ਉੱਤੇ ਪੁੱਠਿਆ ਬੋਲਿਆ ਨਾ ਆਪਾਂ ਇਹਦੇ ਬੈਂਸ ਕੱਢਾਂਗੇ ਨਾ ਇਹ ਠੋਣਿਆ ਪਲਾਨ ਪੱਕਾ ਹੋਣਾ ਚਾਹੀਦਾ ਜਿਵੇਂ ਟੱਕ ਟ ਵਰਗਾ ਆਹ ਪਾ ਪਲਾਨ ਪੱਕਾ ਹੀ ਹੈ ਸੀਗਾ ਇਹ ਵੀ ਪੱਕਾ ਹੀ ਆ ਹੁਣ ਟੁੱਟੇ ਨੂੰ ਪੈ ਗਿਆ ਆਪਾਂ ਉਹਨੂੰ ਦੇਖ ਲੈ ਆਪ ਕਸਰ ਨਹੀਂ ਛੱਡਦੇ ਹੁਣ ਸਾਰੀਆਂ ਕਸਾਂ ਕੱਢਾਂਗੇ ਨਾ ਲੈ ਫਿਰ ਪੱਕਾ ਕਰ ਲੈ ਪ